ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਕੌਰ ਬੁਟੀਕ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਅਸੀਂ ਲੈ ਕੇ ਆਏ ਹਾਂ ਇੱਕ ਮਲਟੀਪਰਪਸ ਸਕੇਲ, ਜਿਹੜੀਆਂ ਸਟਾਰਟਿੰਗ ਦੇ ਵਿੱਚ ਸਿੱਖਦੀਆਂ ਉਹਨਾਂ ਦੇ ਲਈ ਇੱਕ ਬਹੁਤ ਹੀ ਵਧੀਆ ਸੋਲਿਊਸ਼ਨ। ਤੇ ਇਹਦੇ ਨਾਲ ਆਪਾਂ ਅੱਜ ਤੁਹਾਨੂੰ ਮਾਰਕਿੰਗ ਕਰਨੀ ਦੱਸਾਂਗੇ, ਤੁਸੀਂ ਕਿਹੜੀ ਕਿਹੜੀ ਮਾਰਕਿੰਗ ਜਿਹੜੀ ਆ ਉਹ ਕਰ ਸਕਦੇ ਆ। ਠੀਕ ਹੈ, ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਹੈ, ਤੁਸੀਂ ਜਦੋਂ ਕਾਲਰ ਬਣਾਉਣਾ ਆ ਉਦੋਂ ਇਹਦੇ ਨਾਲ ਜੋ ਨੈਕ ਦੀ ਕਟਿੰਗ ਕਰ ਸਕਦੇ ਆ, ਜੋ ਆਰਮ ਹੋਲ ਦੀ ਕੱਟ ਸਕਦੇ ਆ। ਠੀਕ ਹੈ, ਔਰ ਅਗਰ ਤੁਸੀਂ ਗੋਲ ਸ਼ੇਪ ਦੇ ਵਿੱਚ ਘੇਰਾ ਕਟਿੰਗ ਕਰਨਾ ਹੈ ਤਾਂ ਇੱਥੋਂ ਗੋਲਾਈ ਦੇ ਸਕਦੇ ਆ, ਮੋਢਿਆਂ ਦੀ ਸ਼ੇਪ ਜਿਹੜੀ ਇਹਦੇ ਨਾਲ ਪਾ ਸਕਦੇ ਆ, ਬੈਕ ਸਾਈਡ ਵਾਲੀ ਸ਼ੇਪ ਵਾਸਤੇ ਔਰ ਫਰੰਟ ਸਾਈਡ ਦੀ ਸ਼ੇਪ ਵਾਸਤੇ। ਔਰ ਜੋ ਵਿੱਚ ਵਾਲਾ ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਕਾਫੀ ਜਿਹੜਾ ਸਿੰਗਲ ਸਕੇਲ ਜਿਹੜਾ ਚੱਲਦਾ ਹੈ ਸਲੀਵਸ ਦੇ ਵਾਸਤੇ, ਇਹਦੀ ਜਿਹੜੀ ਹੈਗੀ ਸ਼ੇਪ ਹੈ ਇਹ ਉਹਦੇ ਵਾਸਤੇ ਹੈਗੀ ਕਟਿੰਗ ਕਰਨੇ ਲਈ। ਔਰ ਤੁਸੀਂ ਇੱਕ ਸਕੇਲ ਦੇ ਨਾਲ ਹੀ ਕਾਫੀ ਜਿਹੜੇ ਕੰਮ ਕਰ ਸਕਦੇ ਆ। ਠੀਕ ਹੈ, ਅਸੀਂ ਹੁਣ ਅੱਜ ਤੁਹਾਨੂੰ ਪਹਿਲਾਂ ਦੱਸਾਂਗੇ ਕਿ ਇਹਦੇ ਨਾਲ ਤੁਸੀਂ ਮੋਢਿਆਂ ਦੀ ਕਾਟ ਜਿਹੜੀ ਉਹ ਕਿਵੇਂ ਪਾਣੀ ਹੈ। ਅੱਜ ਤੁਹਾਨੂੰ ਦੱਸਦੇ ਹਾਂ। ਇੱਕ ਜਸਟ ਰਫ ਕੱਪੜੇ ਦੇ ਉੱਤੇ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਠੀਕ ਹੈ ਜੀ, ਇੱਥੋਂ ਜਿੰਨਾ ਵੀ ਤੁਹਾਡਾ ਤੀਰਾ ਹੈਗਾ ਓਨਾ ਲਗਾ ਲੈਣਾ ਹੈ। ਔਰ ਉਸ ਤੋਂ ਬਾਅਦ ਜਿੰਨਾ ਤੁਹਾਡਾ ਹੇਠਾਂ ਨੂੰ ਆਰਮ ਹੋਲ ਹੋਣਾ ਆ ਓਨਾ ਲਗਾ ਕੇ, ਸਪੋਜ਼ ਮੈਂ ਇੱਥੇ ਸੱਤ ਇੰਚ ਦਾ ਲਗਾ ਰਹੀ ਹਾਂ। ਠੀਕ ਹੈ, ਸਾਢੇ ਛੇ ਤੀਰਾ ਔਰ ਸੱਤ ਇੰਚ ਦਾ ਮੋਢਾ ਲਗਾ ਕੇ ਇੱਥੋਂ, ਠੀਕ ਹੈ, ਇਹ ਆਪਾਂ ਨੇ ਸਿੱਧਾ ਮਿਲਾ ਲੈਣਾ ਹੈ। ਇੱਥੋਂ ਹੁਣ ਮੰਨ ਲਓ ਕਿ ਸਾਡੀ ਜਿਹੜੀ ਚੈਸਟ ਹੈਗੀ ਹੈ ਵੀਹ ਇੰਚ ਹੈ, ਆਪਾਂ ਦਸ ਇੰਚ ਤੇ ਮਾਰਕਿੰਗ ਕਰ ਲੈਣੀ ਹੈ। ਔਰ ਹਮੇਸ਼ਾ ਦੀ ਤਰ੍ਹਾਂ ਆਪਾਂ ਇੱਥੋਂ ਅੱਧਾ ਇੰਚ ਅੰਦਰ ਨੂੰ ਲੈਣਾ ਆ ਔਰ ਇਹਨੂੰ ਇੱਥੋਂ ਤਿਰਛਾ ਮਿਲਾ ਲੈਣਾ। ਠੀਕ ਹੈ, ਹੁਣ ਆਪਾਂ ਨੇ ਜਿਹੜੀ ਬਾਹਰ ਵਾਲੀ ਕਾਟ ਪਾਣੀ, ਉਹਦੇ ਵਾਸਤੇ ਤੁਸੀਂ ਕੀ ਕਰਨਾ ਕਿ ਜਿਹੜਾ ਆਪਾਂ ਇਹ ਸੈਂਟਰ ਵਾਲਾ ਜਿਹੜਾ ਲਿਆ ਆ ਨਿਸ਼ਾਨ ਤੀਰੇ ਦਾ, ਉਸ ਤੋਂ ਇੱਕ ਇੰਚ ਬਾਹਰ ਨੂੰ ਲੈ ਕੇ ਇੱਥੋਂ ਆਪਾਂ ਇੱਕ ਤਿਰਛਾ ਜਿਹੜਾ ਆ ਮਿਲਾ ਲੈਣਾ। ਕਿਉਂਕਿ ਵੈਸੇ ਆਪਾਂ ਮਾਰਕਿੰਗ ਕਰਕੇ ਨਿਸ਼ਾਨ ਲਗਾਉਂਦੇ ਆ ਕਿ ਕਿੰਨੇ ਇੰਚ ਤੇ ਪਾਣੀ ਹੈ, ਦੋ ਢਾਈ ਤੇ। ਤਾਂ ਹੁਣ ਤੁਸੀਂ ਕੀ ਕਰਨਾ ਹੈ, ਜਿਹੜੀ ਇਹਦੀ ਇਹ ਵਾਲੀ ਗੁਲਾਈ ਵਾਲੀ ਸਾਈਡ ਹੈ ਇਹਨੂੰ ਇਸ ਤਰ੍ਹਾਂ ਰੱਖਣਾ ਹੈ। ਦੇਖੋ ਬਿਲਕੁਲ ਸਾਡੀ ਲਾਈਨ ਦੇ ਨਾਲ ਆ ਗਿਆ ਆ ਔਰ ਇਸ ਤਰ੍ਹਾਂ ਆਪਾਂ ਗੁਲਾਈ ਦੇ ਦੇਣੀ। ਇਹ ਸਾਡੀ ਬੈਕ ਆਰਮ ਹੋਲ ਦੀ ਜਿਹੜੀ ਹੈ ਸ਼ੇਪ ਬਣ ਗਈ ਹੈ। ਹੁਣ ਆਪਾਂ ਜਿਹੜੀ ਹੈ ਅੰਦਰਲੀ ਸ਼ੇਪ ਦੇਣੀ ਹੈ ਉਹ ਇਹ ਵਾਲੀ ਸਾਈਡ ਨਾਲ ਦੇਣੀ ਹੈ। ਠੀਕ ਹੈ, ਉਹ ਆਪਾਂ ਨੇ ਕੀ ਕਰਨਾ ਹੈ, ਇੱਥੋਂ ਇਹ ਦੇਖੋ ਆ ਜਿਹੜੀ ਆਪਾਂ ਨੇ ਲਾਈਨ ਹੈ ਇਹਨੂੰ ਇੱਥੋਂ ਹੁਣ ਆਪਾਂ ਨੇ ਇਹ ਦੇਖੋ ਸਾਡਾ ਇੱਥੋਂ ਜੋ ਚੈਸਟ ਦਾ ਨਿਸ਼ਾਨ ਹੈ ਔਰ ਇਧਰੋਂ ਆਪਣਾ ਤੀਰੇ ਦਾ ਨਿਸ਼ਾਨ ਹੈ, ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਮਿਲਾ ਕੇ ਇਸ ਤਰ੍ਹਾਂ ਇੱਥੇ ਤੱਕ ਆਪਾਂ ਮਿਲਾ ਲੈਣਾ। ਠੀਕ ਹੈ ਜੀ, ਇਹ ਸਾਡੀ ਫਰੰਟ ਦੀ ਹੋ ਗਈ ਔਰ ਇਹ ਬੈਕ ਦੀ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇੱਥੋਂ ਸ਼ੇਪ ਜਿਹੜੀ ਉਹ ਦੇ ਸਕਦੇ ਹੋ। ਠੀਕ ਹੈ, ਇਹ ਸਾਡੀਆਂ ਸ਼ੇਪ ਹੋ ਗਈਆਂ। ਹੁਣ ਕੀ ਹੁੰਦਾ ਹੈ ਕਿ ਇਸ ਤੋਂ ਬਾਅਦ ਆਪਾਂ ਜੋ ਗਲੇ ਦਾ ਨਿਸ਼ਾਨ ਲਗਾਉਂਦੇ ਹਾਂ ਇੱਥੋਂ ਢਾਈ ਜਾਂ ਤਿੰਨ ਇੰਚ, ਜਿੰਨੀ ਵੀ ਬਰੋਡ ਤੁਸੀਂ ਗਲੇ ਦੀ ਪਾਣੀ ਹੈ ਓਨੀ, ਠੀਕ ਹੈ। ਉਸ ਤੋਂ ਬਾਅਦ ਇੱਧਰ ਨੂੰ ਆਪਾਂ ਅੱਧੇ ਇੰਚ ਤੇ ਜਿਹੜੀ ਡਾਊਨ ਕਰਦੇ ਹਾਂ ਉਹ ਤੁਸੀਂ ਇਹਦੇ ਨਾਲ ਕਰ ਸਕਦੇ ਹੋ, ਠੀਕ ਹੈ ਜੀ। ਇਹ ਦੇਖੋ, ਇਹ ਆਪਾਂ ਨੇ ਕਾਟ ਪਾ ਲਈ ਹੈ। ਔਰ ਅਗਰ ਤੁਸੀਂ ਗੋਲ ਘੇਰੇ ਵਾਲਾ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਾਂ ਨੂੰ ਇੱਥੋਂ ਨਾਪਣਾ ਪੈਂਦਾ ਕਿ ਅਸੀਂ ਕਿੰਨੇ ਇੰਚ ਦੀ ਗੋਲਾਈ ਦੇਣੀ ਹੈ। ਤਾਂ ਉਹਦੇ ਲਈ ਵੀ ਤੁਸੀਂ ਇਹਨੂੰ ਕੀ ਕਰਨਾ, ਇਸ ਤਰੀਕੇ ਨਾਲ ਰੱਖ ਕੇ ਇੱਦਾਂ ਗੋਲਾਈ ਦੇ ਲੈਣੀ, ਠੀਕ ਹੈ। ਔਰ ਪਰਫੈਕਟ ਤਰੀਕੇ ਨਾਲ ਜਿਹੜੀ ਤੁਹਾਡੀ ਗੋਲਾਈ ਹੈ, ਬਾਰ-ਬਾਰ ਤੁਹਾਨੂੰ ਨਾਪਣ ਦੀ ਲੋੜ ਨਹੀਂ ਪੈਣੀ, ਤੁਸੀਂ ਸੌਖੇ ਤਰੀਕੇ ਨਾਲ ਝਟਪਟ ਜਿਹੜੀ ਇਹ ਗੋਲਾਈ ਦੇ ਸਕਦੇ ਹੋ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਸਲੀਵਸ ਦੇ ਵਾਸਤੇ, ਠੀਕ ਹੈ ਜੀ। ਇੱਧਰ ਹੁਣ ਆਪਾਂ ਤੁਹਾਨੂੰ ਸਲੀਵਸ ਦੀ ਦੱਸਾਂਗੇ। ਸਭ ਤੋਂ ਪਹਿਲਾਂ ਇੱਥੇ ਆਪਾਂ ਇੱਕ ਸਿੱਧਾ ਨਿਸ਼ਾਨ ਲਗਾ ਲੈਣਾ ਹੈ ਔਰ ਹੇਠਾਂ ਨੂੰ ਆਪਾਂ ਤਿੰਨ ਇੰਚ ਤੇ ਮਾਰਕਿੰਗ ਕਰ ਲੈਣੀ ਹੈ। ਤਿੰਨ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਜਿਵੇਂ ਸਲੀਵਸ ਕੱਟਣ ਦੇ ਲਈ ਚੈਸਟ ਦਾ ਹਾਫ ਲਗਾਉਂਦੇ ਆ ਇੱਥੋਂ ਦਸ ਇੰਚ ਤੇ, ਠੀਕ ਹੈ, ਉਹ ਮਾਰਕਿੰਗ ਕਰ ਲੈਣੀ ਹੈ। ਹੁਣ ਆਪਾਂ ਇਹਦੇ ਨਾਲ ਸ਼ੇਪ ਦੇਣੀ ਹੈ, ਠੀਕ ਹੈ ਜੀ। ਇਹ ਦੇਖੋ, ਇਹਨੂੰ ਇਸ ਤਰ੍ਹਾਂ ਉਲਟਾ ਕਰ ਲਓ, ਇਹ ਸਾਡੀ ਚੈਸਟ ਹੈ। ਜਿਹੜਾ ਆ ਉੱਪਰ ਵਾਲਾ ਮਾਰਕ ਹੈ ਇਹਨੂੰ ਅਸੀਂ ਇੱਥੇ ਰੱਖਣਾ ਆ ਔਰ ਇਸ ਤਰ੍ਹਾਂ ਤੁਹਾਨੂੰ ਜਿੰਨਾ ਕੁ ਲੱਗਦਾ ਇਹ ਚੈਸਟ ਦੇ ਨਿਸ਼ਾਨ ਦੇ ਨਾਲ ਆਪਾਂ ਇਹਨੂੰ ਹਲਕਾ ਜਿਹਾ ਘੁਮਾ ਲੈਣਾ ਹੈ। ਇਸ ਤਰ੍ਹਾਂ ਸ਼ੇਪ ਦੇ ਲੈਣੀ ਬਿਲਕੁਲ ਚੈਸਟ ਦੇ ਨਿਸ਼ਾਨ ਤੱਕ। ਇਹ ਸਾਡੀ ਉੱਪਰ ਵਾਲੀ ਹੈ, ਠੀਕ ਹੈ ਜੀ, ਜੋ ਬਾਹਰ ਦੀ ਗੋਲਾਈ ਹੁੰਦੀ ਹੈ। ਇਹ ਦੇਖੋ ਕਿੰਨੀ ਪਰਫੈਕਟ ਬਣੀ ਆ। ਹੁਣ ਆਪਾਂ ਹੇਠਾਂ ਵਾਲੀ ਜਿਹੜੀ ਲਗਾਣੀ ਹੈ ਉਹ ਜਿਹੜੀ ਨੀਚੇ ਵਾਲੀ ਸ਼ੇਪ ਹੈ ਇਹਨੂੰ ਤੁਸੀਂ ਇਸ ਲਾਈਨ ਦੇ ਬਰਾਬਰ ਰੱਖ ਕੇ ਇਧਰੋਂ ਚੈਸਟ ਦੇ ਨਿਸ਼ਾਨ ਨਾਲ ਮਿਲਾ ਲੈਣਾ ਆ। ਇਸ ਤਰ੍ਹਾਂ ਦੇਖੋ ਫਰੰਟ ਔਰ ਬੈਕ ਸਾਈਡ ਦੀ ਜਿਹੜੀ ਸ਼ੇਪ ਆ ਉਹ ਬਣ ਗਈ ਹੈ। ਇਸ ਤਰ੍ਹਾਂ ਤੁਸੀਂ ਸਲੀਵਸ ਦੇ ਜਿਹੜੇ ਕਾਟ ਹੈਗੀ ਆ ਉਹ ਵੀ ਪਾ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੇ ਤੁਸੀਂ ਨਿਸ਼ਾਨਾਂ ਦੀ ਮਾਰਕਿੰਗ ਕਰਕੇ ਆਸਾਨੀ ਦੇ ਨਾਲ ਝਟਪਟ ਸੂਟ ਕੱਟ ਸਕਦੇ। ਇਹ ਦੇਖੋ, ਆਸ ਕਰਦੇ ਹਾਂ ਕਿ ਤੁਹਾਨੂੰ ਇਹ ਸਕੇਲ ਦੇ ਜਿਹੜੇ ਫਾਇਦੇ ਆ ਉਹ ਵਧੀਆ ਲੱਗੇ ਹੋਣਗੇ। ਜਿਹੜੀਆਂ ਵੀ ਭੈਣਾਂ ਹਲੇ ਸਿੱਖਦੀਆਂ, ਜਿਨ੍ਹਾਂ ਨੂੰ ਮੋਸਟਲੀ ਜਿਹੜੀ ਪ੍ਰੋਬਲਮ ਇਹੀ ਚੀਜ਼ਾਂ ਦੀ ਆਉਂਦੀ ਹੈ, ਜਾਂ ਤਾਂ ਬਾਹਾਂ ਦੀ ਕਾਟ ਦੀ ਜਾਂ ਫਿਰ ਆਉਂਦੀ ਹੈ ਮੋਢਿਆਂ ਦੀ ਕਾਟ ਦੀ, ਉਹਨਾਂ ਦੇ ਲਈ ਇਹ ਬੈਸਟ ਜਿਹੜਾ ਹੈਗਾ ਟੂਲ ਹੈਗਾ ਵਰਤ ਸਕਦੀਆਂ ਆ ਔਰ ਇੱਕ ਹੀ ਟੂਲ ਦੇ ਵਿੱਚ ਤੁਹਾਨੂੰ ਸਾਰੇ ਫਾਇਦੇ ਮਿਲ ਸਕਦੇ ਆ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you for watching Kaur Boutique channel.